ਸਤਲੁਜ ਦੇ ਨਾਲ ਜੁੜੀ ਦੇ ਦਈਏ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਬਹੁਤ ਜ਼ਿਆਦਾ ਵੱਧ ਰਿਹਾ। ਪਹਿਲਾਂ ਥੋੜ੍ਹੀ ਜਿਹੀ ਵੇਟ ਸੀ ਕਿ ਪਾਣੀ ਕਿੰਨਾ ਕੁ ਵੱਧਦਾ, ਪਰ ਤਕਰੀਬਨ ਇੱਕ ਘੰਟੇ ਤੋਂ ਆਪਾਂ ਹੁਣ ਸਿੱਧੇ ਤੇ ਸਪਸ਼ਟ ਸ਼ਬਦਾਂ ਵਿੱਚ ਇਹ ਕਹਿ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ। ਸ਼ਬਦ ਦੋ ਹੁੰਦੇ ਆ, ਇੱਕ ਹੁੰਦਾ ਕਿ ਪਾਣੀ ਵੱਧ ਰਿਹਾ, ਇਹ ਹੁਣ ਵੱਧ ਨਹੀਂ ਰਿਹਾ, ਬਹੁਤ ਜ਼ਿਆਦਾ ਵੱਧ ਰਿਹਾ। ਤਕਰੀਬਨ ਸਵੇਰ ਦਾ ਤੇ ਹੁਣ ਦਾ ਲੈਵਲ ਦਾ ਕਰੀਏ ਤਾਂ ਤਕਰੀਬਨ ਚਾਰ ਫੁੱਟ ਪਾਣੀ ਵੱਧ ਚੁੱਕਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ। ਤੇ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ। ਸਿੱਧੀਆਂ ਲਾਈਵ ਅਪਡੇਟ ਤੁਹਾਨੂੰ N N R news ਤੇ ਨਿਊਜ਼ ਰਿਪੋਰਟਰ ਰੋਜ਼ਾਨਾ ਤੇ ਅਸੀਂ ਦੇ ਰਹੇ ਹਾਂ। ਇੱਧਰ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਪਾਣੀ ਦੀਆਂ ਛੱਲਾਂ ਕਿਸ ਤਰ੍ਹਾਂ ਨੇ, ਇਸ ਤਰ੍ਹਾਂ ਪਾਣੀ ਅੱਗੇ ਵੱਧ ਰਿਹਾ ਲਗਾਤਾਰ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਕੈਮਰਾ ਮਾਰ ਕੇ ਦਿਖਾਉਂਦੇ ਹਾਂ, ਜਿੱਦਾਂ ਕਿ ਪਾਣੀ ਹੁਣ ਇੱਥੇ ਤੱਕ ਆ ਗਿਆ ਲਗਾਤਾਰ। ਇਹ ਪਾਣੀ ਪਹਿਲਾਂ ਇੱਥੇ ਨਹੀਂ ਸੀ, ਤਕਰੀਬਨ ਦੋ ਮਿੰਟ ਪਹਿਲਾਂ ਇੱਥੇ ਪਾਣੀ ਨਹੀਂ ਸੀ, ਹੁਣ ਇੱਥੇ ਪਾਣੀ ਹੈ। ਹੁਣ ਦੇਖੋ ਕਿ ਪਿੱਛੇ ਚਲੇ ਜਾਊਗਾ ਤੇ ਯਕਦਮ ਛੱਲ ਆਉਂਦੀ ਹੈ। ਤਾਂ ਹੁਣ ਸਿੱਧੇ ਤੇ ਸਪਸ਼ਟ ਸ਼ਬਦਾਂ 'ਚ ਜੇਕਰ ਅਸੀਂ ਕਹਿ ਦਈਏ ਕਿ ਪਾਣੀ ਬਹੁਤ ਜ਼ਿਆਦਾ ਵਧਿਆ, ਤਾਂ ਇਸ ਦੇ ਵਿੱਚ ਦੋ ਰਾਵਾਂ ਨਹੀਂ ਕੁਝ ਹੋਵੇਗਾ। ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਦਰਿਆ ਸਤਲੁਜ ਦਾ। ਜੋ ਨੀਵੇਂ ਏਰੀਏ ਨੇ, ਉਸ ਨੂੰ ਸੁਚੇਤ ਹੋਣਾ ਚਾਹੀ ਸੁਚੇਤ ਹੋਣ ਹੋ ਜਾਣਾ ਚਾਹੀਦਾ, ਕਿਉਂਕਿ ਜੇਕਰ ਕਈਆਂ ਦਾ ਅੰਦਰ ਕੋਈ ਤੂੜੀ ਵਗੈਰਾ ਜਾਂ ਮਾਲ ਪਸ਼ੂ ਹੈ ਤਾਂ ਬਾਹਰ ਲੈ ਆਉਣਾ ਚਾਹੀਦਾ, ਕਿਉਂਕਿ ਦਰਿਆ ਦਾ ਲੈਵਲ ਲਗਾਤਾਰ ਵੱਧ ਰਿਹਾ। ਸੈਂਟੀਮੀਟਰਾਂ ਦੇ ਵਿੱਚ ਨਹੀਂ ਕਹਿ ਸਕਦੇ, ਹੁਣ ਫੁੱਟਾਂ ਦੇ ਵਿੱਚ ਪਾਣੀ ਵੱਧ ਰਿਹਾ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, N N R news ਤੇ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ। ਇੱਧਰ ਨਜ਼ਰ ਮਾਰੋਗੇ ਅੱਗੇ ਤੱਕ ਤਾਂ ਪਾਣੀ ਪਾਣੀ ਨਜ਼ਰ ਆਏਗਾ। ਤਾਂ ਇੱਕ ਹੋਰ ਤਸਵੀਰ ਦਿਖਾ ਦਈਏ ਕਿ ਗੁੱਜਰ ਬੈਠੇ ਸੀ ਅੰਦਰ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਐਂਟਰ ਕਰ ਚੁੱਕਿਆ। ਸਾਹਮਣੇ ਉੱਪਰ ਕੈਮਰਾ ਮਾਰ ਕੇ ਦਿਖਾ ਦਿੰਦੇ ਹਾਂ ਕਿ ਗੁੱਜਰ ਜਿਹਨਾਂ ਦੀਆਂ ਮੱਝਾਂ ਖੜੀਆਂ ਦਰਿਆ ਦੇ ਅੰਦਰ ਸੀ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਔਰ ਜੋ ਤੁਸੀਂ ਤਸਵੀਰ ਦੇਖ ਰਹੇ ਹੋ mehatpur ਤੋਂ jagraon ਰੋਡ ਦੀ ਹੈ, ਤੇ ਰਸਤੇ 'ਚ ਜੋ ਦਰਿਆ ਸਤਲੁਜ ਦਾ ਪੁਲ ਆਉਂਦਾ, ਉਸ ਦਰਿਆ ਦੇ ਪੁਲ ਦੇ ਥੱਲੋਂ ਦੀਆਂ ਇਹ ਤਸਵੀਰਾਂ ਨੇ। ਤਾਂ ਲੋਹੀਆਂ ਏਰੀਏ ਦੇ ਵਿੱਚ ਇੱਕ ਮੈਂ ਵਾਰ-ਵਾਰ ਜ਼ਿਕਰ ਕਰਦਾ ਲੋਹੀਆਂ ਦਾ, ਕਿਉਂਕਿ ਉੱਥੇ ਜੋ ਇਲਾਕਾ ਹੈ ਉਹ ਨੀਵਾਂ ਬਹੁਤ ਜ਼ਿਆਦਾ, ਤਾਂ ਉੱਥੇ ਬੰਨ ਦੇ ਨਾਲ ਪਾਣੀ ਲੱਗ ਚੁੱਕਿਆ ਹੈ। ਉੱਥੇ ਬੰਨ ਦੇ ਨਾਲ ਪਾਣੀ ਲੱਗ ਚੁੱਕਿਆ ਔਰ ਤਿੰਨ ਤਿੰਨ ਫੁੱਟ ਉੱਥੇ ਪਾਣੀ ਹੋ ਗਿਆ ਹੋਊਗਾ। ਔਰ ਤਕਰੀਬਨ ਘੰਟੇ ਦੇ ਵਿੱਚ, ਇੱਕ ਘੰਟੇ ਜਾਂ ਦੋ ਘੰਟਿਆਂ ਦੇ ਵਿੱਚ ਪਾਣੀ ਉੱਥੇ ਬਹੁਤ ਜ਼ਿਆਦਾ ਵੱਧ ਜਾਏਗਾ ਤੇ ਉੱਥੇ ਇੱਕ ਵੱਡਾ ਖਤਰਾ ਪੈਦਾ ਹੋ ਸਕਦਾ ਨਹੀਂ, ਹੋ ਗਿਆ ਹੈ। ਹੁਣ ਗੱਲ ਸਾਫ਼ ਕਲੀਅਰ ਹੈ ਕਿ ਖਤਰਾ ਪੈਦਾ ਹੋ ਸਕਦਾ ਨਹੀਂ, ਉੱਥੇ ਇੱਕ ਵੱਡਾ ਖਤਰਾ ਪੈਦਾ ਹੋ ਗਿਆ। ਉੱਥੋਂ ਦੇ ਬੰਨਾਂ ਦੇ ਹਾਲਾਤ ਵੀ ਬਹੁਤ ਜ਼ਿਆਦਾ ਤਰਸਯੋਗ ਹੈ, ਜਿੱਥੇ ਕਿ ਜਾਨੀਆਂ ਤੋਂ ਬੰਨ ਟੁੱਟਿਆ ਤੇ ਜਾਂ ਫਿਰ ਅੱਗੋਂ ਬਾਈ ਦੇ ਵਿੱਚ ਟੁੱਟਿਆ, ਉਹ ਹਾਲਾਤ ਬੜੇ ਉਹ ਤਰਸਯੋਗ ਹੈ। ਉਹ ਬੰਨ ਦੇ ਹਾਲਾਤ ਬੜੇ ਮਾੜੇ ਹੈ। ਬਾਰਿਸ਼ ਦੇ ਨਾਲ ਕਈ ਥਾਵਾਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਬਾਰਿਸ਼ ਪੈਂਦੀ ਹੈ ਤਾਂ ਪਾਣੀ ਥੱਲੇ ਜਾਂਦਾ, ਤਾਂ ਉਹ ਵੱਡੇ ਵੱਡੇ ਟੋਏ ਜਿਹੇ ਬਣੇ ਹੋਏ ਆ ਉੱਥੇ, ਤਾਂ ਹਾਲਾਤ ਉੱਥੇ ਬੰਨਾਂ ਦੇ ਤਰਸਯੋਗ ਹੈ। ਤਸਵੀਰਾਂ ਦਿਖਾ ਦਿੰਦੇ ਇੱਕ ਵਾਰ ਫੇਰ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਔਰ ਕਈ ਥਾਵਾਂ ਤੇ ਬੰਨ ਦਰਿਆ ਨੇ ਖੋਰਾ ਵੀ ਲਾ ਲਿਆ, ਤਾਂ ਕਈ ਥਾਂ ਤੇ ਪਪੂਲਰ ਵਗੈਰਾ ਵਿੱਚ ਡਿੱਗ ਰਿਹਾ, ਹਾਲਾਤ ਬੜੇ ਮਾੜੇ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਸਿੱਧੀਆਂ ਤਸਵੀਰਾਂ।
ਔਰ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਬਹੁਤ ਸਾਰੇ ਨੀਵੇਂ ਇਲਾਕੇ ਨੇ ਜੋ ਉੱਥੇ ਸਾਰਾ ਕੁਝ ਪਤਾ ਲੱਗ ਸਕੇ। ਤਾਂ ਆਪਣੇ ਆਪ 'ਚ ਵੱਡੀ ਖਬਰ, ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਹੁਣ ਵੱਧ ਚੁੱਕਿਆ ਹੈ। ਖਤਰਾ, ਇੱਕ ਵੱਡਾ ਖਤਰਾ, ਇੱਕ ਵੱਡੀ ਚੁਣੌਤੀ ਪੈਦਾ ਹੋ ਗਈ ਹੈ ਇੱਥੇ ਦਰਿਆ ਸਤਲੁਜ ਦਾ। ਇੱਧਰ ਤਸਵੀਰਾਂ ਦੇ ਅੱਗੇ ਤੱਕ ਨਜ਼ਰ ਮਾਰੋਗੇ ਤਾਂ ਪਾਣੀ ਪਾਣੀ ਪੂਰਾ ਉਫਾਨ ਤੇ ਹੈ ਦਰਿਆ ਸਤਲੁਜ। ਤਾਂ ਇੱਧਰੋਂ ਇੱਧਰ ਅੱਗੇ ਤੱਕ, ਤਾਂ ਇੱਧਰ ਮੈਂ ਉੱਪਰ ਕਰਕੇ ਕੈਮਰਾ ਦਿਖਾਉਂਦੇ ਆ ਵੀ ਜਿਸ ਜਗ੍ਹਾ ਤੇ ਪਾਣੀ ਨਹੀਂ ਵੀ ਸੀ, ਹੁਣ ਉੱਥੇ ਪਾਣੀ ਹੋ ਚੁੱਕਿਆ ਹੈ। ਉੱਥੇ ਹੁਣ ਪੂਰੀ ਥਾਂ ਤੇ ਪਾਣੀ ਹੋ ਚੁੱਕਿਆ ਹੈ, ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਏਗਾ। ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ, ਪਾਣੀ ਇੱਥੋਂ ਤੱਕ। ਹੁਣ ਮੈਂ ਜੇਕਰ ਖੜੇ ਦੀ ਦੋ ਮਿੰਟ ਪਹਿਲਾਂ ਦੀ ਗੱਲ ਕਰੀਏ ਔਰ ਚਲਦੇ ਚਲਦੀ ਵੀਡੀਓ ਦੀ ਗੱਲ ਹੀ ਹੈ, ਤਾਂ ਇੱਥੇ ਪਾਣੀ ਨਹੀਂ ਸੀਗਾ, ਹੁਣ ਆਪੋ ਸਾਰੇ ਥਾਂ ਤੇ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ। ਇੱਥੇ ਦਿਖਾਉਣਾ ਕਿ ਇੱਥੇ ਪਾਣੀ ਨਹੀਂ ਸੀਗਾ, ਹੁਣ ਪਾਣੀ ਇੱਥੋਂ ਇੱਧਰੋਂ ਦੀ ਆ ਕੇ ਆਏ ਇੱਧਰ ਅੱਗੇ ਚੱਲਣਾ ਸ਼ੁਰੂ ਹੋ ਚੁੱਕਿਆ ਹੈ। ਦੋ ਮਿੰਟ ਪਹਿਲਾਂ ਪਾਣੀ ਨਹੀਂ ਸੀ, ਹੁਣ ਸੈਂਟੀਮੀਟਰਾਂ ਦੀ ਗੱਲ ਨਹੀਂ, ਜਿੱਦਾਂ ਮੈਂ ਵਾਰ-ਵਾਰ ਕਹਿ ਰਿਹਾ ਕਿ ਫੁੱਟਾਂ ਦੇ ਵਿੱਚ ਪਾਣੀ ਵੱਧ ਰਿਹਾ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਾਂ ਇੱਧਰ ਅੱਗੇ ਤੱਕ ਤੁਸੀਂ ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ, ਸਾਰੇ ਪਾਸੇ ਪਾਣੀ ਪਾਣੀ ਹੈ। ਤਾਂ ਅੱਗੇ ਤੱਕ ਤਸਵੀਰ ਦਿਖਾ ਦਿੰਦੇ ਹਾਂ, ਸਾਹਮਣੇ ਸਾਹਮਣੇ ਤਸਵੀਰ ਇੱਧਰ ਦੇਖ ਸਕਦੇ ਹੋ ਕਿ ਉਹ ਅੱਗੇ ਸਾਰਾ ਪਾਣੀ ਪਾਣੀ ਹੋ ਚੁੱਕਿਆ ਹੈ। ਹਾਲਾਤ ਬਹੁਤ ਜ਼ਿਆਦਾ ਮਾੜੇ, ਤਰਸਯੋਗ ਆਪਾਂ ਕਹਿ ਸਕਦੇ ਹਾਂ। ਅੱਗੇ ਅੱਗੇ ਪਾਣੀ ਵੱਧ ਰਿਹਾ, ਤਕਰੀਬਨ ਦਰਿਆ ਤੋਂ ਪੂਰਾ ਜੇ ਮੈਂ ਕਹਾਂਗਾ ਦੋ ਸੌ ਮੀਟਰ ਪਾਣੀ ਅੱਗੇ ਵੱਧ ਚੁ ਵੱਧ ਚੁੱਕਿਆ ਹੈ ਲੰਬਾਈ ਦੇ ਵਿੱਚ। ਇਸ ਤਰ੍ਹਾਂ ਆਪਾਂ ਗੱਲ ਕਰੀਏ ਤਾਂ ਦੋ ਸੌ ਮੀਟਰ ਪਾਣੀ ਅੱਗੇ ਵੱਧ ਚੁੱਕਿਆ। ਤਾਂ ਇਹ ਹਾਲਾਤ ਹੋ ਚੁੱਕੇ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਹੋ ਚੁੱਕਿਆ ਹੈ। ਇੱਧਰ ਤਸਵੀਰ ਦਿਖਾਉਂਦੇ ਹਾਂ, ਘਰਾਂ 'ਚ ਇੱਧਰ ਪਾਣੀ ਵੜ ਗਿਆ। ਕਿੰਨੇ ਵਜੇ ਵੜਿਆ ਸੀਗਾ? ਘੰਟਾ ਹੋ ਗਿਆ। ਅੰਦਰ ਪਾਣੀ ਵੜ ਗਿਆ?
ਹਾਂਜੀ ਹਾਂਜੀ।
ਕਿੰਨਾ ਕਿੰਨਾ ਹੋ ਗਿਆ ਅੰਦਰ ਪਾਣੀ?
ਅਜੇ ਚਾਰ ਇੰਚ ਹੀ ਹੋਇਆ, ਚਾਰ ਪੰਜ ਇੰਚ।
ਚਾਰ ਪੰਜ ਇੰਚ ਹੀ ਹੋ ਗਿਆ। ਕਿੰਨਾ ਕੁ ਪਾਣੀ ਵਧਿਆ ਸਵੇਰੇ? ਕਦੋਂ ਆਪਾਂ ਪੰਜ ਵਜੇ ਕੇ ਚਾਲੀ ਮਿੰਟ ਦੀ ਗੱਲ ਕਰੀਏ ਜਾਂ ਛੇ ਵਜੇ, ਉਦੋਂ ਪਾਣੀ ਸੀਗਾ ਅੰਦਰ?
ਨਹੀਂ, ਉਦੋਂ ਹੈ ਨਹੀਂ ਸੀ।
ਇਹ ਕਿੰਨੇ ਕੁ ਟਾਈਮ 'ਚ, ਘੰਟਾ ਲਾਈ ਕਿ ਦੋ ਘੰਟੇ? ਕਦੋਂ ਪਾਣੀ ਅੰਦਰ ਐਂਟਰ ਕਦੋਂ ਕੀਤਾ?
ਤਿੰਨ ਚਾਰ ਘੰਟੇ ਹੋ ਗਏ ਬਦਲਣ ਨੂੰ।
ਅੰਦਰ ਵੜ ਗਿਆ ਉਹ ਪਾਣੀ?
ਨਹੀਂ, ਅੰਦਰ ਗਿਆ ਨੂੰ ਦਸ ਅੱਧਾ ਘੰਟਾ ਹੋ ਗਿਆ, ਉਦੋਂ ਬਦਲਣ ਚਾਰ ਕੁ ਘੰਟੇ।
ਕੀ ਕੀ ਲੱਗਦਾ ਕਿ ਪਾਣੀ ਵੱਧ ਰਿਹਾ, ਤੁਹਾਨੂੰ ਮਹਿਸੂਸ ਕੀ ਹੋ ਰਿਹਾ ਵਾ?
ਕੀ ਕਰਨਾ, ਪਸ਼ੂ ਬਾਹਰ ਲੈ ਕੇ ਜਾਣਾ ਪੈਣਾ ਕਿਤੇ।
ਬਾਹਰ ਲੈ ਕੇ ਜਾਣਾ ਪੈਣਾ ਵਾ।
ਹਾਂਜੀ।
ਤਾਂ ਇਹ ਹਾਲਾਤ ਬਣ ਚੁੱਕੇ ਆ, ਕਹਿੰਦੇ ਕਿ ਪਸ਼ੂ ਬਾਹਰ ਲੈ ਕੇ ਜਾਣਾ ਪੈਣਾ। ਹਾਲਾਤ ਬਹੁਤ ਜ਼ਿਆਦਾ ਮਾੜੇ, ਤਰਸਯੋਗ ਹੋ ਚੁੱਕੇ ਆ। ਗੁੱਜਰ ਬਰਾਦਰੀ ਦੇ ਬਹੁਤ ਸਾਰੇ ਅੰਦਰ ਪਸ਼ੂ ਵੀ ਹੁੰਦੇ ਆ, ਇਹਨਾਂ ਦੇ ਘਰ ਵੀ ਅੰਦਰ ਹੈ, ਕਿਉਂਕਿ ਇਹਨਾਂ ਦਾ ਜਦੋਂ ਉਹਨਾਂ ਨਾਲ ਗੱਲ ਕਰੀਏ ਕਿ ਤੁਸੀਂ ਘਰ ਬਾਹਰ ਕਿਉਂ ਨਹੀਂ ਪਾ ਲੈਂਦੇ, ਉਹਨਾਂ ਦਾ ਜਵਾਬ ਜਵਾਬ ਹੁੰਦਾ ਕਿ ਇੰਨੇ ਸਾਡੇ ਕੋਲ ਪੈਸੇ ਨਹੀਂ, ਜਿੰਨੇ ਕੋਲ ਪੈਸੇ ਹੁੰਦੇ ਅਸੀਂ ਠੇਕੇ ਤੇ ਜ਼ਮੀਨਾਂ ਲੈ ਕੇ ਅੰਦਰ ਹੀ ਘਰ ਵਗੈਰਾ ਸ਼ਿਆਨੇ ਆਪਦੇ ਪਾ ਲੈਂਦੇ ਹਾਂ। ਤੇ ਇੱਥੇ ਹਾਲਾਤ ਤਰਸਯੋਗ ਹੋ ਚੁੱਕਿਆ, ਹੁਣ ਇੱਕ ਵੱਡਾ ਖਤਰਾ ਪੈਦਾ ਹੋ ਚੁੱਕਿਆ ਦਰਿਆ ਸਤਲੁਜ ਦਾ, ਜੋ ਲਗਾਤਾਰ ਜਲ ਪੱਧਰ ਵੱਧ ਰਿਹਾ। ਤਸਵੀਰਾਂ ਦੇਖ ਇੱਕ ਵਾਰ ਫਿਰ ਦਿਖਾ ਦਿੰਦੇ, ਅੱਗੇ ਜਾ ਕੇ ਕੈਮਰਾ ਮਾਰ ਕੇ ਦਿਖਾਉਂਦੇ ਹਾਂ।
ਹਾਂਜੀ, ਇਹ ਇੱਕ ਮਿਰਚਾਂ ਵਾਲੇ ਖੇਤ ਦੀ ਗੱਲ, ਮਿਰਚਾਂ ਵਾਲੇ ਖੇਤ 'ਚ ਜ਼ਰੂਰ ਜੀ ਪਾਣੀ ਤਕਰੀਬਨ ਐਂਟਰ ਕਰ ਚੁੱਕਿਆ। ਤਸਵੀਰ ਦਿਖਾ ਦੇਣਾ, ਇੱਧਰ ਤੁਸੀਂ ਦੇਖ ਲਓ, ਇਹ ਮਿਰਚਾਂ ਖੜੀਆਂ ਵਾ ਤੇ ਪਾਣੀ ਕਿਹੜੇ ਪਾਸੋਂ ਅੱਗੇ ਪੁਲ ਤੇ ਲੰਬਾਈ ਦੇ ਵਿੱਚ ਦੋ ਸੌ ਮੀਟਰ ਪਾਣੀ ਅੱਗੇ ਵੱਧ ਚੁੱਕਿਆ। ਤਾਂ ਫਿਰ ਇਹ ਐਂਟਰ ਕਿਸ ਪਾਸੋਂ ਕੀਤਾ ਪਾਣੀ? ਉਹ ਗੁੱਜਰਾਂ ਦੇ ਜੋ ਘਰ ਹੈ ਸਾਹਮਣੇ, ਉਸ ਪਾਸੋਂ ਮਿਰਚਾਂ ਦੇ ਵਿੱਚ ਪਾਣੀ ਐਂਟਰ ਕਰਨਾ ਸ਼ੁਰੂ ਹੋ ਗਿਆ ਵਾ, ਪਾਣੀ ਵੜਨਾ ਸ਼ੁਰੂ ਹੋ ਗਿਆ ਵਾ ਮਿਰਚਾਂ ਦੇ ਵਿੱਚ। ਉਹ ਜੋ ਅੱਗੇ ਸਾਹਮਣੇ ਗੁੱਜਰ ਹੈ, ਉਹ ਨੀਵਾਂ ਥਾਂ ਹੈ, ਉਸ ਪਾਸੋਂ ਇਹ ਮਿਰਚਾਂ ਦੇ ਵਿੱਚ ਪਾਣੀ ਐਂਟਰ ਕਰਨਾ ਸ਼ੁਰੂ ਹੋ ਗਿਆ। ਤੇ ਇਕੱਲਾ ਮਿਰਚਾਂ ਵਾਲੀ ਗੱਲ, ਮਿਰਚਾਂ ਵਿੱਚ ਪਾਣੀ ਨਹੀਂ, ਅੱਗੇ ਤੁਸੀਂ ਜੇ ਦੇਖੋਗੇ ਚੁਰੰਜਾ ਬੁਰਜੀ ਵਾਲੀ ਸਾਈਡ ਤਾਂ ਉੱਥੇ ਵੀ ਪੂਰਾ ਪਾਣੀ ਪਾਣੀ ਹੋ ਚੁੱਕਿਆ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੇ ਦਰਿਆਵਾਂ ਦੇ ਨੇੜੇ ਹੈ ਜਾਂ ਦਰਿਆਵਾਂ ਦੇ ਉਹ ਨੇੜੇ ਉਹਨਾਂ ਦੇ ਘਰ ਆ ਜਾਂ ਅੰਦਰ ਆ ਜੋ ਘਰ ਉਹਨਾਂ ਦੇ, ਤਾਂ ਉਹ ਸੁਰੱਖਿਅਤ ਥਾਵਾਂ 'ਤੇ ਚਲੇ ਜਾਣ। ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ। ਬਾਰਿਸ਼ ਤਕਰੀਬਨ ਅੱਜ ਵੀ ਸਾਰਾ ਦਿਨ ਹੈ ਔਰ ਕੱਲ੍ਹ ਵੀ ਹੈ। ਪ੍ਰਸ਼ਾਸਨ ਦੇ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ। ਤਾਂ ਆਪਣੇ ਆਪ ਵਿੱਚ ਵੱਡੀ ਖਬਰ ਹੈ। ਅਸੀਂ ਹਰ ਇੱਕ ਅਪਡੇਟ ਤੇ ਸਾਡੀ ਨਜ਼ਰ ਰਹੇਗੀ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ, ਦੇਖਦੇ ਰਹੋ N N R news. ਜਾਂਦੇ ਜਾਂਦੇ ਇਹ ਤਸਵੀਰਾਂ ਜ਼ਰੂਰ ਦੇਖ ਲਓ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਅੱਗੇ ਤੱਕ ਪਾਣੀ ਤੁਸੀਂ ਦੇਖ ਸਕਦੇ ਹੋ ਖੜ੍ਹੇ ਖੜ੍ਹੇ ਹੋ ਤਕਰੀਬਨ ਸੱਤ ਮਿੰਟ ਦੀ ਅੱਠ ਮਿੰਟ ਦੀ ਵੀਡੀਓ ਹੋ ਚੁੱਕੀ ਹੈ ਔਰ ਉਹ ਸਾਰਾ ਥਾਂ ਪਾਣੀ ਦੇ ਨਾਲ ਭਰ ਚੁੱਕਿਆ। ਤਾਂ ਹਾਲਾਤ ਇਹ ਨੇ। ਤੇ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ N N R news 'ਤੇ ਤੁਹਾਨੂੰ ਹਰ ਇੱਕ ਜਾਣਕਾਰੀ ਮਿਲੇ ਜਾਣਕਾਰੀ ਮਿਲੇਗੀ। ਜੇਕਰ ਸਾਨੂੰ ਤੁਸੀਂ ਫੇਸਬੁੱਕ 'ਤੇ ਫੋਲੋ ਕਰ ਰਹੇ ਹੋ ਤਾਂ ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਜੇਕਰ ਤੁਸੀਂ ਯੂਟਿਊਬ ਦੇ ਨਾਲ ਜੁੜੇ ਹੋ ਤਾਂ ਉਹ ਵੀ ਸਾਨੂੰ ਜ਼ਰੂਰ ਦੱਸਿਓ। ਤਾਂ ਦਰਿਆ ਸਤਲੁਜ ਦੀ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਕਰੀਬਨ ਦਸ ਮਿੰਟ ਹੋ ਗਏ ਔਰ ਦਸਾਂ ਮਿੰਟਾਂ ਦੇ ਵਿੱਚ ਤਕਰੀਬਨ ਅੱਧੇ ਫੁੱਟ ਤੋਂ ਘੱਟ ਪਾਣੀ ਵਧਿਆ, ਅੱਧੇ ਫੁੱਟ ਤੋਂ ਘੱਟ ਪਾਣੀ ਵਧਿਆ। ਤਾਂ ਤਸਵੀਰਾਂ ਅੱਗੇ ਕਿੱਧਰ ਨਜ਼ਰ ਮਾਰੋਗੇ, ਪਾਣੀ ਪਾਣੀ। ਔਰ ਜੇਕਰ ਦਰਿਆ ਦੀ ਪਰਲੀ ਸਾਈਡ ਗੱਲ ਕਰੀਏ ਤਾਂ ਉੱਥੇ ਦਰਿਆ ਨੇ ਬਹੁਤ ਵੱਡਾ ਖੋਰਾ ਲਾਇਆ ਹੋਇਆ ਹੈ ਔਰ ਕਈ ਪਪੂਲਰ ਪਾਣੀ ਦੇ ਵਿੱਚ ਵੀ ਉੱਥੇ ਡਿੱਗ ਚੁੱਕੇ ਹੈ, ਦਰਿਆ ਦੇ ਵਹਿ ਦੇ ਵਹਾਅ ਦੇ ਵਿੱਚ ਵਹਿ ਚੁੱਕੇ।
ਸਾਡੀ ਹਰ ਇੱਕ ਅਪਡੇਟ ਤੇ ਨਜ਼ਰ ਹੈ ਕਿ ਖਬਰ ਨੂੰ ਸ਼ੇਅਰ ਸ਼ੇਅਰ ਜ਼ਰੂਰ ਕਰਿਓ। ਅਗਲੀ ਅਪਡੇਟ ਕੁਝ ਮਿੰਟਾਂ ਦੇ ਵਿੱਚ ਮੈਂ ਲੈ ਕੇ ਹਾਜ਼ਰ ਹੋਵਾਂਗਾ। ਤਦ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਪਰਮਾਤਮਾ ਸੁੱਖ ਰੱਖੇ ਕਿ ਪਾਣੀ ਘਟ ਜੇ, ਨਹੀਂ ਤਾਂ ਇੱਕ ਬਹੁਤ ਵੱਡਾ ਖਤਰਾ, ਬਹੁਤ ਵੱਡਾ ਨੁਕਸਾਨ ਹੋਵੇਗਾ। ਬਹੁਤ ਬਹੁਤ ਧੰਨਵਾਦ।